ਕਾਲ ਸਾਡੇ ਟੈਕ ਕੇਸ ਦਾ ਕਦੇ ਇੱਥੇ ਕਲੋਨੀ ਘਟਾ ਨਾ ਉਹਦੇ ਕਦੇ ਕੁਝ ਹੋ ਰਿਹਾ ਉਹਨੂੰ ਵਿਚਾਰੇ ਕਰੀਬ ਨੂੰ ਇਹੇ ਪਰੇਸ਼ਾਨ ਕਰ ਰਹੇ ਨਾ ਪੇਪਰ ਤੇ ਸਿਆਣ ਕਿਤੇ ਨਾਮ ਬਖਰਾ ਦਾ ਕੀ ਨਾਮ ਕੀਤਾ ਤੁਹਾਡਾ ਦਿਵਾਈ ਤੇ ਤਾਂ ਡਿਗਰੀ ਤੇ ਵੀ ਪਰਚਾ ਪਿੱਛੇ ਕਰੂਗਾ ਜਦੋਂ ਕਿ ਬਕਾਇਦਾ ਮੈਂ ਘਟਕੇ ਜਾ ਰਿਹਾ ਜਿਆਆਂ ਯਾਰ ਰੁਪਈਏ ਦਾ ਜਿਹੜਾ ਇਲਜ਼ਾਮ ਲਾਉਂਦੇ ਆ ਸਾਡੇ ਤੇ ਉਹ ਬੇਵਨੀਆ ਆ हाँ जी कि पिंड वा हाँ जी की गल की हुई है जी ते वो प्रेस कॉन्फ्रेंस की गई है ना मैं बाकी जो करता मैं न्यायिक तंग कर देखो तारा अच्छी नहीं ना नूम पूरी प्रॉपर्टी दे चुके हैं पहला कलवंत सेंगने दो हजार सोलह ता, तारा की नाम है तो कलवंत कोरिया मैंने भी बेटी है ਦੇਖੋ 2016 ਦੇ ਵਿੱਚ ਅਸੀਂ ਇੱਜਾ ਦੀ ਇਹਨੇ ਪੰਚਾਇਤ ਵਿੱਚ ਇਹ ਅਸੀਂ ਕਿ ਮੈਨੂੰ 9 ਮਰਲੇ ਦਾ ਪਲਾਟ ਚਾਹੀਦਾ 2018 ਵਿੱਚ ਕਰਪਾਲ ਸਿੰਘ ਨੂੰ ਉਹਦਾ ਹੱਕ ਸਾਰਾ ਜੋ ਉਹਨੇ ਮੰਗਿਆ ਸਮਨਲਾ ਘਰ ਉਹਨੂੰ ਦੇ ਦਿੱਤਾ ਗਿਆ ਵੜ ਕੇ ਇਹਨੇ 2020 ਵਿੱਚ ਮੇਰੇ ਪਾਪਾ ਦੇ ਕੋਰਟ ਕੇਸ ਨਾਲ ਕਿ ਮੈਨੂੰ ਇਹ ਫੈਸਲਾ ਨਹੀਂ ਮੰਨਣਾ ਬਕਾਇਦਾ ਕੋਰਟ ਚ ਕੇਸ ਚੱਲਦਾ ਪਿਆ ਆਪਾਂ ਜੋ ਵੀ ਕੇਟ ਦਾ ਡਿਸੀਜਨ ਹੋਊਗਾ ਜੱਜ ਦਾ ਡਿਸੀਜਨ ਹੁੰਦਾ ਉਸ ਹੱਬ ਨਾਲ ਸੀ ਇਹਨਾਂ ਨੂੰ ਪ੍ਰਵਤੀ ਦੇਣਾ ਤੇ ਉਹਨਾਂ ਦੀ ਵੀ ਦਿੱਤੀ ਹੋਈ ਆ ਇਹਦੀ ਵੀ ਦਿੱਤੀ ਹੋਈ ਆ ਜਿਹੜੇ ਆਪਣੇ ਘਰ ਤੋਂ 30 ਸਾਲ ਤੋਂ ਉੱਥੇ ਰਹੇ ਨੇ ਨਹੀਂ ਤੇ ਇਹ ਕਿੰਨੀ ਜਗ੍ਹਾ ਕਿੰਨੀ ਐ ਤੇ ਜਿਹਨੂੰ ਲੈ ਕੇ ਸਾਰਾ ਮਾਮਲਾ ਚੱਲਦਾ ਪਿਆ ਵਾ ਦੋ ਤਿੰਨ ਮਲਡੇ ਦਾ ਫਰਾ ਦਾ ਤਾਂ ਡੇ ਜਿਹੜਾ ਕਿ ਚਾਚਾ ਜੀ ਲੱਗਦੇ ਆ ਹਾਂਜੀ ਕਿੱਥੇ ਰਹਿ ਕਿੱਥੇ ਰਹੇ ਆ ਇਹ ਜਰਮਨ ਰਹਿੰਦੇ ਆ ਉਹ ਕਹਿ ਰਹੇ ਕਿ ਮੈਂ ਕਰਨਾ ਰਹੀ ਤੇ ਮੈਨੂੰ ਮੈਨੂੰ ਠੱਗੀ ਹੋਈ ਐ ਤੇਰੀ ਕੋਈ ਹੈ ਕੋ ਗੱਲ ਆ ਉਹ ਦੇਖ ਲਓ ਤੁਸੀਂ ਆਪਕੋ ਇਹ ਮੀਡੀਆ ਚੱਕ ਕਰ ਲਵੇ ਸਾਜੀ ਵੀ ਮਾਰਦਾ ਹੈ ਪਿੰਡ ਵਿੱਚ ਅਸੀਂ ਤੁਸੀਂ ਸਾਲ ਤੋਂ ਉੱਥੇ ਹੀ ਲਏ ਨੇ ਸਾ ਪਿੰਡ ਦਾ ਵੀ ਇਨਕਵਾਰੀ ਕਰ ਲਓ ਦੇਖੋ ਪੰਚਾਇਤ ਵਿੱਚ ਸਾਰਿਆਂ ਦੇ ਸੈਦ ਹੋਏ ਆ ਸਾਡੇ ਦੇ ਦੇ ਸੈਦ ਹੋਏ ਆ ਸਾਰਾ ਕੁਝ ਦਿੱਤਾ ਹੋਇਆ ਕੋਰਟ ਕੇ ਚੱਲ ਰਿਹਾ ਵਾ ਤਾਂ ਉਹ ਉਹਨਾਂ ਬੋਲੇ ਜਿਹਦੀ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਗਈ ਤੇ ਉਹਦੇ ਬਾਰੇ ਕੀ ਕਹਿਣਾ ਚਾਹੂੰਗਾ ਸਰ 2000 ਬੀ ਵਿੱਚ ਵੀ ਇਹਨਾਂ ਨੇ ਐਨਆਰਆਈ ਦੇ ਦਫ਼ਤਰ ਵਿੱਚ ਸਾਡੇ ਖਲਾਫ ਕੰਪਲੇਟ ਦਿੱਤੀ ਸੀ ਹਰ ਸਾਲ ਸਾਡੇ ਤੇ ਇੱਕ ਕੇਸ ਹੁੰਦਾ ਕਦੇ ਇੱਥੇ ਕਲੋਨੀ ਕੱਟਣਾ ਉਹਦੇ ਕਦੇ ਕੁਝ ਹੋ ਰਿਹਾ ਉਹਨੂੰ ਬਚਾਰੇ ਗਰੀਬ ਨੂੰ ਇਹ ਪਰੇਸ਼ਾਨ ਕਰਦੇ ਆ ਜੇ ਕਹੇ ਕਿ ਅਸੀਂ ਸਮਝਲਾ ਘਰ ਉਹਨਾਂ ਨੂੰ ਲੈ ਕੇ ਦੇ ਦਿੱਤੇ ਆ ਤਾਂ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਤੋਂ ਮੰਗ ਕੀ ਕਰਦੇ ਆ ਸਰ ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ રોજ ਧਮਕੀਆਂ ਦੇ ਰਹੇ ਇਹਨਾਂ ਨੂੰ ਧਮਕੀਆਂ ਦੇ ਦੇ ਕਿ ਤੁਹਾਡੀ ਬੇਟੀ ਤੇ ਤੁਹਾਡੇ ਜਵਾਈ ਦਾ ਨਾਮ ਵਿੱਚ ਅਮੌਲ ਪਰਚਾ ਕੱਟਿਆ ਜਾ ਨਹੀਂ ਤਾਂ ਸਾਨੂੰ ਸਾਈਨ ਕਰਕੇ ਦੂਜਾ ਰਾਜੀਨਾਮਾ ਦਿੱਤਾ ਜਾਵੇ ਮਤਲਬ ਕਿ ਕਹਿੰਦੇ ਬਸ ਕਿਤਨਾ ਕਿਤੇ ਦੇਖੋ ਇਹ ਜਿਹੜਾ ਕਿ ਸਾਰਾ ਮਾਮਲਾ ਪੰਚਾਇਤ ਦੇ ਧਿਆਨ ਚੋ ਵੀ ਹੈ ਤਾਂ ਫੇਰ ਵੀ ਕਿਤਨਾ ਕਿਤੇ ਇਹ ਤੁਹਾਡਾ ਕਹਿੰਦੇ ਮਤ ਕਿ ਤੁਹਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਉਹ ਕਹਿੰਦੇ ਆ ਕਿ ਅਸੀਂ ਜੇ ਤੁਸੀਂ ਨਾ ਪੇਪਰ ਤੇ ਸਾਈਨ ਕੀਤਾ ਤੇ ਨਾ ਵੱਖਰਾ ਦਾ ਜੀ ਨਾਮ ਕੀਤਾ ਤੁਹਾਡਾ ਜਵਾਈ ਤੇ ਤੁਹਾਡੀ ਕੁੜੀ ਤੇ ਵੀ ਪਰਚਾ ਕਿੱਥੇ ਦੋਗਾ ਜਦੋਂ ਕਿ ਬਕਾਇਦਾ ਮੈਂ ਘੜਕੇ ਲੈ ਰਹੀ ਨਹੀਂ ਇਸ ਸੰਬੰਧ ਵਿੱਚ ਕੋਈ ਇਹ ਕਹਿੰਦੇ ਕਿ ਆਮ ਪਾਰਟੀ ਦੇ ਨਾਲ ਵੀ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਆ ਨਹੀਂ ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਅਸੀਂ ਕਾਸੀ ਵੀ ਪਿੰਡ ਦੇ ਸਾਂਝੇ ਬੰਦੇ ਆ ਸਾਡਾ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕੋਈ ਇਨਵੋਲਵਮੈਂਟ ਅਸੀਂ ਸਿਰਫ ਪਰ ਸਿਆਸਤੋਂ ਜਾਂ ਕਿਸੇ ਵੀ ਪਾਰਟੀ ਤੋਂ ਇਹਦੀ ਮੰਗ ਕਰਦੇ ਆ ਕਿ ਸਾਨੂੰ ਵੀ ਇਨਸਾਫ ਦਿੱਤਾ ਜਾ ਕਿ ਨਾਮ ਜੀ ਆਪਣਾ ਜਸਵੰਤ ਕੌਰ ਹਾਂਜੀ ਤਾਂ ਮੈਡਮ ਤੁਸੀਂ ਆਮ ਪਾਰਟੀ ਦੇ ਕਹੋ ਕਿ ਕਿਰੇ ਉੱਤੇ ਡਰਦੇ ਤੇ ਤੇ ਕਿਹੜਾ ਪਿੰਡ ਵਾ बन वाली ਪਰ ਆ ਆਦਮੀ ਦੇ ਇੰਚਾਰਜ ਬਣਾਈ ਬਨਵਾਲੀ ਪਰ ਹਾਂਜੀ ਮੈਡਮ ਉਹਨਾਂ ਵੱਲੋਂ ਇੱਕ ਤੁਹਾਡੇ ਉੱਤੇ ਜਿਹੜਾ ਕਿ 50000 ਰੁਪਏ ਲੈ ਕੇ ਰਜਨਾਮੇ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਕੀ ਸਾਰਾ ਕੀ ਸਚਾਈ ਕੀ ਆ ਸਚਾਈ ਤਾਂ ਪੁੱਛਣੀ ਹੈਗੀ 50000 ਰੁਪਏ ਦਾ ਜਿਹੜਾ ਇਲਜ਼ਾਮ ਲਾਉਂਦੇ ਆ ਸਾਡੇ ਤੇ ਉਹ ਬੇਬੁਨਿਆਦ ਆ ਉਹਦੀ ਕੋਈ ਪ੍ਰੂਫ ਨਹੀਂ ਕੋਈ ਵੀਡੀਓ ਨਹੀਂ ਕੋਈ ਸਬੂਤ ਦੇਣਾ ਫੇਰੇ ਹੀ ਉਹ 50000 ਦਾ ਸਹੀ ਹੋਵੇ ਜਿਹੜਾ ਇਹ ਕਿਹਨੇ ਮੰਗਦੀ ਨੇ ਕਿਉਂ ਇਲਜ਼ਾਮ ਕਿਉਂ ਲਗਾ ਰਹੇ ਕਿਸ ਚੀਜ਼ ਨੂੰ ਲੈ ਕੇ ਕੀ ਤੁਸੀਂ ਮਤਕੀ ਕਹਿ ਲੋ ਕਿ ਇਹ ਪਿੰਡ ਦੇ ਹੀ ਹੈਗੇ ਤਾਂ ਫੇ ਵੀ ਕਿਧਰ ਕਿਧਰ ਦੋਵੇਂ ਪਾਰਟੀਆਂ ਨਾਲ ਤੁਹਾਡਾ ਵੀ ਟਾਈ ਅਪ ਹੋਣਾ ਵਾ ਤੇ ਪਿੰਡ ਤੇ ਤੁਸੀਂ ਵੀ ਬਸਨੀਕੋ ਤਾਂ ਫੇ ਵੀ ਇਹ ਸਾਰਾ ਮਾਮਲਾ ਕਿਉਂ ਨਿਕਲ ਕੇ ਬਾਹਰ ਆਇਆ ਸਾਰੇ ਜਿਦਾਣ ਸਾਡੇ ਬਾਣਨ ਤੋਂ ਪਹਿਲਾਂ ਚਾਰਜ ਇਹਨਾਂ ਨੇ ਪੰਚਾਇਤ ਵਿੱਚ ਨਿਪਟਿਆ ਸੀ ਸਾਰੇ ਇਹ ਹੁਣ ਇੱਕ ਕੋਰਟ ਕੇਸ ਵਿੱਚ ਚੱਲ ਗਿਆ ਹੈ ਬੋਰਡ ਜਿੱਦਾਂ ਵੇਟ ਦੇਵੇ ਇਹਨਾਂ ਨੂੰ ਮਨਜ਼ੂਰੀ ਤੁਹਾਨੂੰ ਲੱਗਦਾ ਨਹੀਂ ਕਿਤੇ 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 ਨਾ ਕਿਤੇ ਜਿਹੜਾ ਤੁਹਾਡੇ ਉੱਤੇ ਅਲੀਗੇਸ਼ਨ ਲੱਗਿਆ ਪਾ ਇਹ ਸਹੀ ਹੈ ਕਿ ਇਹ ਝੂਠਾ ਇਹ ਝੂਠਾ ਸਰਾ ਸਾਰ ਝੂਠਾ ਇਹ ਨਹੀਂ ਮੇਰੇ ਤੇ ਝੂਠਾ الزام ਲਗਾਇਆ ਹੈ ਮੈਂ ਇਹਨਾਂ ਦੇ ਕਾਨੂੰਨੀ ਕਾਰਵਾਈ ਕਰੂੰਗੀ ਸਭ ਕੀ ਕਾਰਨ ਕਿ ਅੱਜ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ ਆ। ਪ੍ਰੈਸ ਕਾਨਫਰੰਸ ਕਰਨ ਲੱਗੇ ਕਿ ਸਾਰਾ ਮਾਮਲਾ ਕੀ ਆ? ਮਾਮਲਾ ਤਾਂ ਜੋ ਮੇਰਾ ਜਖ਼ਮ ਬੰਦਾਂ ਨਾਲ ਉਹਨੇ ਦੇ ਦਿੱਤਾ। ਜਿੱਤੇ ਨਿਯਾਇਨ ਝੂਠੇ ਪੇਸ਼ ਕਰਕੇ ਜਿਹਨੇ ਮੇਰੇ ਭਰਾਵ ਕਾਲਿਆ। ਕਿਉਂ ਕੋਰਟ ਦਾ ਫੈਸਲਾ ਹੋਵੇ? ਹੋ ਜਾਵੇ। ਤੇ ਜੀ ਨਹੀਂ ਕੀਤਾ ਬੰਦੀ। ਕਿਰੇ ਬਲੋਕੀ ਤਾਂ ਗਿਆ ਕੇਸ? ਤਾਂ ਮੈਂ ਸੈੱਟ ਬੱਜ। ਤਾਂ ਕੀ ਲੱਗਦਾ ਕਿ ਤੁਹਾਡੇ? ਮੇਰੇ ਭਰਾਵ ਮੈਨੂੰ ਛੋਟਾ ਹਾਂ। ਤਾਂ ਇਹ ਜਿਹੜਾ ਫੈਸਲਾ ਤੁਸੀਂ ਗੱਲ ਕਰਦੇ ਕਿ ਲੋ ਫੈਸਲਾ ਕਿਦੋਂ ਹੋਇਆ ਸੀ ਬਾਕੀ ਇਹ ਪੰਜ ਸਾਲ ਜਿੰਦਾ ਲਾਗੇ ਕਲਾਟ ਨੂੰ ਬਾਜ ਗੁਰਦੁਆਰਾ ਸਰ ਕੀ ਨਾਮ ਹੈ ਆਪਣਾ ਹਾਂਜੀ ਕਿੱਥੇ ਦੇ ਰਹਿਣ ਵਾਲੇ ਮੈਂ ਜੁਕੇ ਰਹਿਣਾ ਮੇਰਾ ਪਿੰਡ ਪੰਗਵਾਲੀ ਪੋਰਿਆ ਤੇ ਪਰ ਮੈਂ ਤਾਂ ਲੁਕੀ ਕਿ ਤੱਕ ਸਭ ਜਨ ਕੀ ਕੱਲ ਇੱਕ ਪ੍ਰੈਸ ਕਾਨਫਰੰਸ ਵਿੱਚ ਤੁਹਾਡੇ ਬ੍ਰਦਰ ਵੱਲੋਂ ਇੱਕ ਇਲਜ਼ਾਮ ਲਗਾਇਆ ਸੀ ਕਿ ਤੁਹਾਡੇ ਤੇ ਵੀ ਕਿ ਤੁਸੀਂ ਵੀ ਉਹਨਾਂ ਦੀ ਪ੍ਰਾਪਰਟੀ ਨੂੰ ਵੇਚਿਆ ਵਾ ਤਾਂ ਕੀ ਸਾਰਾ ਮਾਮਲਾ ਕੀ ਹੈ ਤਾਂ ਕੀ ਸਚਾਈ ਹੈ ਉਹਦੇ ਵਿੱਚ ਇਹ ਆ ਜਦੋਂ ਮੈਂ ਕੱਲ ਹੌਸਪੀਟਲ ਤੋਂ ਆਇਆ ਮੈਂਗਾ ਕੈਂਸਰ ਦਾ ਮਰੀਜ਼ ਜਦੋਂ ਮੈਂ ਵੀਡੀਓ ਦੇਖੀ ਉਹ ਮੈਂ ਵੀ ਚੰਗੀ ਵਿੱਚ ਕਹਿੰ ਗਿਆ ਕਿ ਚੈਕਰ ਕੀ ਜਿਹੜੀ ਪ੍ਰਾਈਵੇਟ ਉਹ ਪ੍ਰਾਪਰਟੀਜ਼ ਦੀ ਗੱਲ ਕਰਦੇ ਆ ਉਹ ਮੇਰਾ ਆਪਣਾ ਘਰ ਸੀ ਜਿਆ ਸੀ ਉਹ ਮੈਂ ਵੇਚਿਆ ਨੋ ਨਹੀਂ ਲੱਗਦਾ ਕਿ ਕਿਤੇ ਜੇ ਤੁਸੀਂ ਵੀ ਇੱਕ ਐਨਆਰਆਈ ਹੋ ਤਾਂ ਤੁਹਾਡਾ ਬ੍ਰਦਰ ਵੀ ਐਨਆਰਆਈ ਹੋ ਤਾਂ ਪਰ ਮਾਮਲਾ ਜੇ ਆਪਾਂ ਦੇਖੀਏ ਤਾਂ ਚਾਰ ਪੰਜ ਮਰਲੇ ਦੀ ਜ਼ਮੀਨ ਨੂੰ ਲੈ ਕੇ ਕਿਤਨਾ ਕਿਤੇ ਇੱਕ ਦੂਜੇ ਦੇ ਉੱਤੇ ਇੰਨੇ ਗੰਭੀਰ ਆਰੋਪ ਲਗਾਉਂਦੇ ਆ ਲੱਗਦਾ ਕਿ ਕਿਤਨਾ ਕਿਤੇ ਬੈਠ ਕੇ ਇੱਕ ਫੈਸਲਾ ਹੋ ਸਕਦਾ ਸੀ ਇਹਨਾਂ ਦੇ ਕਾਊਂਟਰ ਤੇ ਕਿਉਂਕਿ ਇਹ ਚੱਕਰ ਹੁਣ ਕੇਸ ਕੋਰਟ ਵਿੱਚ ਚਲੇ ਗਿਆ ਕੋਰਟ ਦਾ ਜਿਹੜਾ ਫੈਸਲਾ ਉਹ ਹੀ ਸੈਕਟ ਕਰਨਾ ਪਿਆ ਇਹ ਕੋਰਟ ਵਿੱਚ ਨਾ ਜਾਂਦਾ ਫਿਰ ਬੈਕ ਇਫ ਮਸਲਾ ਹੱਲ ਹੋ ਜਾਂਦਾ ਮਸਲੇ ਬੰਦੀ ਤੋਂ ਬੱਧੀ ਹੱਲ ਹੋ ਜਾਂਦੇ ਲੇਕਿਨ ਜੇ ਰਿਪੋਰਟ ਕੋਰਟ ਚ ਚੱਲਦਾ ਉਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਕਿ ਤੁਸੀਂ ਜੇ ਕਿ ਤੁਹਾਡੇ ਬ੍ਰਦਰ ਕਹਿ ਰਹੇ ਕਿ ਪਹਿਲਾਂ ਵੀ ਪੰਚਾਇਤ ਵਿੱਚ ਬੈਠ ਕੇ ਕੋਈ ਰੈਇਨਾਮਾ ਹੋਇਆ ਸੀ ਤਾਂ ਉਹ ਰੈਇਨਾਮਾ ਕਿੱਧਰ ਕਿਸੇ ਦਾਤੇ ਹੋਇਆ ਸੀ ਉਹ ਇਹਨਾਂ ਨੇ ਆਪਸ ਵਿੱਚ ਕੀਤਾ ਮੈਂ ਪ੍ਰੈਜ਼ੈਂਟ ਨਹੀਂ ਸੀ ਮੈਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਵੱਡੇ ਆ ਜਿੱਦਾਂ ਤੁਸੀਂ ਕਹਿੰਦਾ ਮੈਨੂੰ